ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਅਜੇ ਸਵੇਰਾ ਹੀ ਸੀ ਕਿ ਰਾਜੀ ਦੇ ਬੀਜੀ ਉਸ ਨੂੰ ਆਵਾਜ਼ਾਂ ਮਾਰਨ ਲੱਗ ਪਏ। ਰਾਜੀ ਉੱਠ ਖੜ੍ਹ, ਅੱਜ ਤਾਂ ਛੁੱਟੀ ਐ, ਭਾਬੀ ਨਾਲ ਕੁਝ ਕਰਾ ਲੈ, ਵਿਚਾਰੀ ਤੜਕੇ ਦੀ ਲੱਗੀ ਹੋਈ ਐ। ਬੇਜੀ, ਛੁੱਟੀ ਵਾਲੇ ਦਿਨ ਤਾਂ ਮਾੜਾ ਜਿਹਾ ਆਰਾਮ ਕਰ ਲੈਣ ਦਿਆ ਕਰੋ, ਤੜਕੇ ਹੀ ਆਵਾਜ਼ਾਂ ਮਾਰਨ ਲੱਗ ਪੈਂਦੇ ਹੋ, ਰਾਜੀ ਨੇ ਬਿਸਤਰੇ ਵਿੱਚੋਂ ਹੀ ਕਿਹਾ। ਆਹੋ ਬੇਜੀ, ਸੌਂ ਲੈਣ ਦਿਓ ਰਾਜੀ ਨੂੰ, ਸੁਹਰਿਆਂ ਦੇ ਜਾ ਕੇ ਫਿਰ ਸਾਜਰੇ ਹੀ ਉੱਠਣਾ ਪਿਆ ਕਰਨਾ, ਪੇਕਿਆਂ ਦੇ ਘਰ ਹੀ ਮੌਜਾਂ ਮਿਲਦੀਆਂ ਨੇ। ਨਸੀਬ ਬੇਜੀ ਲਈ ਚਾਹ ਲਈ ਆਉਂਦੀ ਬੋਲੀ। ਜਿਉਂਦੀ ਰਹਿ ਧੀਏ, ਬੀਜੀ ਨੇ ਆਪਣੀ ਅਕਲ ਵਾਲੀ ਨੂੰਹ ਨੂੰ ਅਸੀਸ ਦਿੱਤੀ। ਚੱਲ ਭਾਬੀ ਕੋਈ ਨਹੀਂ, ਮੈਂ ਉੱਠ ਹੀ ਜਾਂਦੀ ਆਂ, ਬੇਜੀ ਨੇ ਕਿਤੇ ਪੈਣ ਦੇਣਾ ਮੈਨੂੰ। ਇਹ ਕਹਿੰਦੀ ਹੋਈ ਰਾਜੀ ਗੁਸਲਖਾਨੇ ਵਿੱਚ ਚਲੀ ਗਈ। ਦਸ ਕੁ ਵਜੇ ਨਨਾਣ ਭਰਜਾਈ ਖੂਹ ਨੂੰ ਰੋਟੀ ਦੇਣ ਅਤੇ ਸਾਗ ਲੈਣ ਚੱਲ ਪਈਆਂ। ਜਦੋਂ ਬੇਜੀ ਠੀਕ ਸਨ ਤਾਂ ਆਪਾਂ ਨੂੰ ਇਹ ਸਾਰੇ ਕੰਮ ਨਹੀਂ ਸਨ ਕਰਨੇ ਪੈਂਦੇ, ਰਾਜੀ ਬੋਲੀ। ਇਸ ਵੇਲੇ ਨੂੰ ਤਾਂ ਬੀਜੀ ਦੋ ਗੇੜੇ ਖੂਹ ਦੇ ਲਾ ਆਉਂਦੇ ਸਨ। ਭਾਬੀ, ਭਾਪੇ ਹੋਰੀਂ ਤਾਂ ਕਿਤੇ ਦਿਸਦੇ ਨਹੀਂ। ਆਲੇ ਦੁਆਲੇ ਨਿਗਾਹ ਮਾਰਦੀ ਰਾਜੀ ਬੋਲੀ। ਉਹ ਪਰੇ ਖੇਤਾਂ ਵਿੱਚ ਹੋਣੇ ਨੇ, ਰਾਜੂ ਨਾਲ ਪਾਣੀ ਪੂਣੀ ਲਵਾਉਂਦੇ। ਰਾਜੀ ਮੋਟਰ ਦੇ ਨਾਲ ਵਾਲੇ ਕਮਰੇ ਵਿੱਚ ਗਈ, ਜਿੱਥੇ ਪਾਪਾ ਜੀ ਅਤੇ ਭਾਈਆ ਰਾਜੂ ਸੌਂਦੇ ਨੇ। ਕਮਰੇ ਨੂੰ ਦਰਵਾਜ਼ਾ ਤਾਂ ਹੈ ਹੀ ਨਹੀਂ ਸੀ। ਉਸ ਨੇ ਅਗਾਂਹ ਨੂੰ ਹੋ ਕੇ ਝਾਕਿਆ ਤਾਂ ਦੇਖਿਆ ਦੋਹਾਂ ਮੰਜਿਆਂ ਉੱਪਰ ਚਾਰ ਗੱਭਰੂ ਲੰਮੇ ਪਏ ਸਨ। ਤਿੰਨ ਕੇਸਾਂ ਵਾਲੇ ਸਨ ਤੇ ਇੱਕ ਮੋਨਾ ਸੀ। ਉਹ ਇੱਕਦਮ ਪਿੱਛੇ ਨੂੰ ਹਟ ਗਈ। ਉਦੋਂ ਹੀ ਰਾਜੂ ਤੇ ਪਾਪਾ ਜੀ ਵੀ ਆ ਗਏ ਅਤੇ ਨਨਾਣ ਭਰਜਾਈ ਨੇ ਮੋਟਰ ਵਾਲੇ ਕਮਰੇ ਵਿੱਚ ਜਾਣ ਦਾ ਇਸ਼ਾਰਾ ਕੀਤਾ। ਪਾਪਾ ਜੀ, ਉਹ ਕੌਣ ਨੇ? ਉਹ ਪੁੱਤ ਆਪਣੇ ਪ੍ਰਾਹੁਣੇ ਆਏ ਐ। ਹਾਂ, ਪ੍ਰਾਹੁਣੇ ਕਿਹੜੇ? ਨਸੀਬ ਨੇ ਹੈਰਾਨੀ ਨਾਲ ਪੁੱਛਿਆ। ਭਾਬੀ, ਪ੍ਰਾਹੁਣੇ ਵੀ ਚਾਰ ਐ, ਮੰਜਿਆਂ ਉੱਪਰ ਆਰਾਮ ਫਰਮਾ ਰਹੇ ਐ। ਪੁੱਤ, ਲਿਆਂਦੀ ਰੋਟੀ ਤੁਸੀਂ ਉਹਨਾਂ ਨੂੰ ਖਵਾ ਦਿਓ, ਮੈਂ ਤੇ ਰਾਜੂ ਘਰ ਜਾ ਕੇ ਖਾ ਲਵਾਂਗੇ। ਇਹ ਕਹਿ ਕੇ ਪਾਪਾ ਜੀ ਨਾਲ ਵਾਲੇ ਕਮਰੇ ਨੂੰ ਚੱਲ ਗਏ। ਮੈਂ ਕਿਹਾ ਪ੍ਰਸ਼ਾਦਾ ਛਕ ਲੈਂਦੇ। ਪ੍ਰਸ਼ਾਦੇ ਦੇ ਨਾਂ ਉੱਪਰ ਚਾਰੇ ਝੱਟ ਉੱਠ ਕੇ ਬਹਿ ਗਏ, ਜਿਵੇਂ ਕਈ ਦਿਨਾਂ ਦੇ ਭੁੱਖੇ ਹੋਣ। ਰਾਜੀ, ਆਹ ਡੋਲੂ ਵਿੱਚ ਮੋਟਰ ਤੋਂ ਪਾਣੀ ਲਿਆ, ਰੋਟੀ ਚੌਹਾਂ ਲਈ ਥੋੜ੍ਹੀ ਐ, ਲੱਸੀ ਹੀ ਪਤਲੀ ਕਰ ਲਈਏ, ਨਸੀਬ ਨੇ ਕਿਹਾ। ਰੋਟੀ ਪਾ ਹੀ ਰਹੀਆਂ ਸਨ ਕਿ ਪਾਪਾ ਜੀ ਬੋਲੇ, ਜੇ ਸਾਗ ਤੋੜਨਾ ਹੋਇਆ ਤਾਂ ਬੇਰੀ ਵਾਲੇ ਖੇਤ ਵਿੱਚੋਂ ਤੋੜਿਓ, ਦੂਜੇ ਨੂੰ ਪਾਣੀ ਲਾਇਆ, ਸਾਗ ਜ਼ਰਾ ਖੁੱਲ੍ਹਾ ਧਰ ਲਿਓ, ਚੌਹਾਂ ਵਿੱਚੋਂ ਇੱਕ ਬੋਲਿਆ। ਨਨਾਣ ਭਰਜਾਈ ਨੇ ਪਾਪਾ ਜੀ ਵੱਲ ਦੇਖਿਆ, ਪਰ ਚੁੱਪ ਕਰਕੇ ਸਾਗ ਲੈਣ ਤੁਰ ਪਈਆਂ। ਭਾਬੀ, ਮੈਨੂੰ ਤਾਂ ਡਰ ਲੱਗਦਾ ਇਹ ਕਿਤੇ ਅੱਤਵਾਦੀ ਨਾ ਹੋਣ। ਡਰ ਨਾ ਤੇ ਧਿਆਨ ਨਾਲ ਬਾਥੂ ਤੋੜ, ਖਾਣ ਨਹੀਂ ਲੱਗੇ ਅੱਤਵਾਦੀ, ਪਰ ਉਹ ਤਾਂ ਬੰਦਾ ਮਾਰਨ ਵਿੱਚ ਢਿੱਲ ਨਹੀਂ ਕਰਦੇ। ਰਾਜੀ, ਇੱਕ ਗੱਲ ਦੱਸਾਂ, ਬਿਨਾਂ ਵਜ੍ਹਾ ਕਿਸੇ ਨੂੰ ਨਹੀਂ ਮਾਰਦੇ। ਨਾਲ ਦੇ ਪਿੰਡ ਵਾਲਾ ਗੱਜਣ ਸਿੰਘ ਕਿੰਨਾ ਭਲਾ ਮਾਨਸ ਸੀ, ਅੱਤਵਾਦੀਆਂ ਨੇ ਮਾਰਨ ਲੱਗਿਆਂ ਦੇਖਿਆ ਕਿਤੇ? ਉਹ ਅੱਤਵਾਦੀਆਂ ਨੇ ਨਹੀਂ ਮਾਰਿਆ, ਤੇਰੇ ਵੀਰੇ ਨੇ ਮੈਨੂੰ ਸਾਰੀ ਗੱਲ ਦੱਸੀ। ਸ਼ਰੀਕਾਂ ਨੇ ਜ਼ਮੀਨ ਖਾਤਰ ਮਾਰ ਕੇ ਆਪ ਹੀ ਰੌਲਾ ਪਾ ਦਿੱਤਾ ਕਿ ਭਿੰਡਰਾਂ ਵਾਲੇ ਦੇ ਖਾੜਕੂ ਮਾਰ ਗਏ।
ਲੋਕ ਇੰਜ ਕਿਉਂ ਕਰਨ ਲੱਗ ਪਏ? ਲੋਕਾਂ ਨੂੰ ਆਪਣੀਆਂ ਦੁਸ਼ਮਣੀਆਂ ਕੱਢਣ ਦਾ ਮੌਕਾ ਹੀ ਹੁਣ ਮਿਲਿਆ। ਪਾਪਾ ਜੀ ਨੇ ਸਾਨੂੰ ਦੱਸਿਆ ਹੀ ਨਹੀਂ ਉਹ ਚਾਰੇ ਹੈ ਕੌਣ। ਰਾਜੀ, ਤੂੰ ਘਬਰਾਈ ਕਾਹਤੇ ਜਾਨੀ ਏਂ? ਆਪੇ ਦੱਸ ਦੇਣਗੇ। ਸਾਗ ਤੋੜ ਕੇ ਮੋਟਰ ਦੇ ਪਾਣੀ ਨਾਲ ਧੋਣ ਲੱਗ ਪਈਆਂ। ਰਾਜੀ ਹਰੀਆਂ ਮਿਰਚਾਂ ਤੋੜਨ ਲਈ ਬਗੀਚੇ ਵਿੱਚ ਗਈ ਤਾਂ ਉਸਨੇ ਦੇਖਿਆ ਕਿ ਉਹਨਾਂ ਚੌਹਾਂ ਵਿੱਚੋਂ ਇੱਕ ਜਾਣਾ ਉੱਥੇ ਸੀ। ਉਹ ਡਰਦੀ ਉਂਝ ਹੀ ਪਿੱਛੇ ਨੂੰ ਮੁੜ ਆਈ। ਰਾਜੀ ਦਾ ਵਾਹ ਕਦੀ ਕਿਸੇ ਲੁਟੇਰੇ ਜਾਂ ਚੋਰ ਨਾਲ ਪਿਆ ਤਾਂ ਨਹੀਂ ਸੀ, ਫਿਰ ਵੀ ਉਹ ਇਸ ਤਰ੍ਹਾਂ ਦੇ ਲੋਕਾਂ ਤੋਂ ਬਹੁਤ ਡਰਦੀ ਬਹੁਤ ਸੀ। ਸਾਹ ਨਾਲ ਸਾਹ ਰਲਾਉਂਦੀ ਹੋਈ ਆਪਣੀ ਭਾਬੀ ਨੂੰ ਕਹਿਣ ਲੱਗੀ, ਭਾਬੀ, ਤੂੰ ਆਪ ਹੀ ਜਾ ਕੇ ਮਿਰਚਾਂ ਲੈ ਆ, ਤੂੰ ਕਿਉਂ ਨਹੀਂ ਲੈ ਕੇ ਆਈ? ਉੱਥੇ ਉਹਨਾਂ ਦਾ ਇੱਕ ਬੰਦਾ ਹੈ। ਉਹ ਬੰਦਾ ਤੈਨੂੰ ਕੁਝ ਨਹੀਂ ਕਹਿਣ ਲੱਗਾ। ਪਰ ਮੈਂ ਨਹੀਂ ਜਾਣਾ। ਅੱਛਾ, ਮੈਂ ਹੀ ਲੈ ਆਉਂਦੀ ਹਾਂ। ਨਸੀਬ ਨੇ ਦੇਖਿਆ ਕਿ ਉਹ ਬੈਠਾ ਕੋਈ ਕਿਤਾਬ ਪੜ੍ਹ ਰਿਹਾ ਸੀ, ਪਰ ਨਸੀਬ ਚੁੱਪ ਕਰਕੇ ਮਿਰਚਾਂ ਤੋੜ ਕੇ ਲੈ ਆਈ। ਘਰ ਨੂੰ ਜਾਣ ਲੱਗਿਆ ਤਾਂ ਪਾਪਾ ਜੀ ਉਹਨਾਂ ਦੇ ਕੋਲ ਆ ਕੇ ਹੌਲੀ ਜਿਹੇ ਕਹਿਣ ਲੱਗੇ, ਪਿੰਡ ਕਿਸੇ ਕੋਲ ਗੱਲ ਨਾ ਕਰਿਓ ਇਹਨਾਂ ਚੌਹਾਂ ਬਾਰੇ। ਪਾਪਾ ਜੀ ਰਾਤ ਨੂੰ ਰੋਟੀ ਖਾ ਕੇ ਚਲੇ ਜਾਣਗੇ। ਰਾਜੀ ਨੇ ਡਰਦੇ ਜਿਹੇ ਹੌਲੀ ਜਿਹੇ ਪੁੱਛਿਆ, ਕੌਣ ਹਨ ਇਹ ਬਿਨ ਬੁਲਾਏ ਮਹਿਮਾਨ? ਜੇ ਖਾੜਕੂ ਹੋਏ ਤਾਂ ਫੇਰ ਕੀ ਹੋਵੇਗਾ? ਪੁੱਤਰ, ਤੁਸੀਂ ਘਰ ਨੂੰ ਚੱਲੋ। ਹਾਂ, ਜੇ ਸ਼ਹਿਰੋਂ ਜਰਨੈਲ ਵੇਲੇ ਸਿਰ ਮੁੜ ਆਵੇ ਤਾਂ ਰਾਤ ਦੀ ਰੋਟੀ ਟਾਈਮ ਨਾਲ ਭੇਜ ਦੇਣਾ, ਨਹੀਂ ਤਾਂ ਮੈਂ ਆਪ ਹੀ ਆ ਕੇ ਲੈ ਜਾਵਾਂਗਾ। ਘਰ ਜਾ ਕੇ ਨਸੀਬ ਨੇ ਵੱਡੇ ਭਾਂਤ ਦੇ ਪਤੀਲੇ ਵਿੱਚ ਸਾਗ ਧਰ ਲਿਆ। ਦੋਨੋਂ ਨਨਾਣ ਭਰਜਾਈ ਮੱਕੀ ਦੀਆਂ ਰੋਟੀਆਂ ਪਕਾਉਣ ਲੱਗ ਪਈਆਂ। ਹੌਲੀ-ਹੌਲੀ ਬੇਜੀ ਵੀ ਕਮਰੇ ਵਿੱਚੋਂ ਬਾਹਰ ਆ ਗਏ। ਰੋਟੀਆਂ ਵੱਲ ਦੇਖ ਕੇ ਬੋਲੇ, ਕੁੜੇ, ਤੁਸੀਂ ਰੋਟੀਆਂ ਦੀ ਤਹੀਆਂ ਲਾਉਣ ਡਈਆਂ, ਕੀ ਕਰਨੀਆਂ ਨੇ ਇੰਨੀਆਂ ਰੋਟੀਆਂ? ਬੀਜੀ, ਬਾਹਰ ਖੂਹ ਤੇ ਕੋਈ ਰਾਹਗੀਰ ਆਏ ਹੋਏ ਹਨ, ਨਸੀਬ ਨੇ ਕਿਹਾ। ਪਾਪਾ ਜੀ ਕਹਿੰਦੇ ਸਨ ਕਿ ਇਹਨਾਂ ਲਈ ਵੀ ਰੋਟੀਆਂ ਭੇਜ ਦੇਣਾ। ਆਪਣੇ ਪਾਪਾ ਜੀ ਨੂੰ ਦੱਸ ਦੇਣਾ ਸੀ ਕਿ ਹੁਣ ਭਲੇ ਵੇਲਿਆਂ ਦੀ ਗੱਲਾਂ ਨਹੀਂ ਰਹੀਆਂ, ਥਾਂ-ਥਾਂ ਤੇ ਲੁੱਟਾਂ ਖੋਹਾਂ ਹੁੰਦੀਆਂ ਨੇ, ਰੋਜ਼ ਰੇਡੀਓ ਵਾਲੇ ਦੱਸਦੇ ਆ। ਰੋਟੀ ਖਿਲਾ ਕੇ ਤੁਰਦੇ ਕਰੋ, ਪਤਾ ਨਹੀਂ ਕੌਣ ਹੋਣ। ਬੇਜੀ ਨੇ ਸਾਰੇ ਟੱਬਰ ਨੂੰ ਹਦਾਇਤ ਕੀਤੀ। ਬੇਜੀ, ਹੌਲੀ ਬੋਲੋ, ਗੁਆਂਢੀ ਸੁਣ ਲੈਣਗੇ। ਜਦੋਂ ਰਾਜੀ ਨੇ ਇੰਨੀ ਗੱਲ ਕਹੀ ਤਾਂ ਬੀਜੀ ਸਹਿਮ ਜਿਹੇ ਗਏ ਅਤੇ ਮੱਧਮ ਜਿਹੀ ਆਵਾਜ਼ ਵਿੱਚ ਬੁੜਬੁੜਾਏ, ਕਿਤੇ ਅੱਤਵਾਦੀ ਨਾ ਹੋਣ। ਉਦੋਂ ਹੀ ਸਕੂਟਰ ਦੀ ਆਵਾਜ਼ ਬਾਹਰੋਂ ਆਈ, ਲੱਗਦਾ ਹੈ ਜਰਨੈਲ ਆ ਗਿਆ। ਬੇਜੀ ਨੇ ਬੂਹੇ ਵੱਲ ਦੇਖ ਕੇ ਕਿਹਾ, ਰਾਜੀ, ਰੋਟੀ ਬਣਾ ਦੇ ਆਪਣੇ ਵੀਰ ਨੂੰ। ਨਸੀਬ ਨੇ ਕਿਹਾ, ਖੜੇ ਖੜੇ ਖੂਹ ਤੇ ਫੜਾ ਆਉਣ। ਨਾ ਬਹੂ, ਮੈਂ ਮੁੰਡੇ ਨੂੰ ਰੋਟੀ ਲੈ ਕੇ ਨਹੀਂ ਜਾਣ ਦੇਣਾ। ਖੌਰੇ ਜੇ ਉਹ ਅੱਤਵਾਦੀ ਹੋਏ ਤਾਂ ਐਵੇਂ ਗੱਲ ਵਿੱਚ ਭਰਮਾ ਕੇ ਮੁੰਡੇ ਨੂੰ ਵੀ ਆਪਣੇ ਨਾਲ ਰਲਾ ਲੈਣਗੇ। ਨਸੀਬ, ਤੂੰ ਤੇ ਰਾਜੀ ਜਾ ਕੇ ਰੋਟੀ ਦੇ ਆਵੋ। ਤੇ ਇਹ ਚੰਗੀਆਂ ਲੱਗਦੀਆਂ ਬੇਗਾਨੇ ਬੰਦਿਆਂ ਦਾ ਸਾਹਮਣਾ ਜਾਂਦੀਆਂ? ਜਰਨੈਲ ਨੇ ਸਕੂਟਰ ਵਿਹੜੇ ਵਿੱਚ ਖੜਾ ਖੜਾ ਕਰਦੇ ਕਿਹਾ।
ਉਹਨੇ ਘਰ ਵਿੱਚ ਹੋ ਰਹੀਆਂ ਗੱਲਾਂ ਤੋਂ ਅੰਦਾਜ਼ਾ ਲਾ ਲਿਆ ਸੀ ਕਿ ਖੂਹ 'ਤੇ ਜ਼ਰੂਰ ਕੋਈ ਅਜਨਬੀ ਹੋਣਗੇ। "ਕੋਈ ਨਹੀਂ, ਮੈਂ ਆ ਗਿਆ ਹਾਂ, ਰੋਟੀ ਬੰਨ੍ਹ ਦਿਓ," ਪਾਪਾ ਜੀ ਨੇ ਆਉਂਦੇ ਹੀ ਆਖਿਆ। "ਪਾਪਾ ਜੀ, ਤੁਸੀਂ ਇੱਕ ਦਿਨ ਸਭ ਨੂੰ ਮਰਵਾ ਕੇ ਸਾਹ ਲਵੋਗੇ," ਜਰਨੈਲ ਨੇ ਗੁੱਸੇ ਵਿੱਚ ਕਿਹਾ। "ਪੁੱਤਰਾ, ਜਨਮ ਮਰਨ ਸਭ ਪਰਮਾਤਮਾ ਦੇ ਹੱਥ ਵਿੱਚ ਹੈ। ਸਾਡਾ ਤਾਂ ਇਹੀ ਫਰਜ਼ ਹੈ, ਜੋ ਵੀ ਦਰਾਂ ਵਿੱਚ ਭੁੱਖਾ ਭਾਣਾ ਆ ਗਿਆ, ਉਹਨੂੰ ਮਦਦ ਕਰਨੀ।" ਦੂਸਰੇ ਦਿਨ ਉਹਨਾਂ ਵਿੱਚੋਂ ਦੋ ਚਲੇ ਗਏ ਤੇ ਦੋ ਉੱਥੇ ਹੀ ਟਿਕੇ ਰਹੇ। ਉਹ ਬੋਲਦੇ ਵੀ ਘੱਟ ਸਨ ਤੇ ਆਪਣੇ ਹੀ ਨੇਮ ਨਾਲ ਦਿਨ ਬਿਤਾਉਂਦੇ। ਦਿਨ ਚੜ੍ਹਨ ਤੋਂ ਪਹਿਲਾਂ ਹੀ ਆਪਣੇ ਸਾਰੇ ਕੰਮ ਮੁਕਾ ਲੈਂਦੇ। ਦਿਨ ਦੇ ਚਾਨਣ ਵਿੱਚ ਪਸ਼ੂਆਂ ਵਾਲੇ ਕਮਰੇ ਵਿੱਚ ਹੀ ਰਹਿੰਦੇ। ਪਾਪਾ ਜੀ 'ਤੇ ਭਰੋਸਾ ਹੋਣ ਕਾਰਨ ਉਹਨਾਂ ਦੀ ਬਹੁਤ ਇੱਜ਼ਤ ਕਰਦੇ। ਇੱਕ ਦਿਨ ਪਾਪਾ ਜੀ ਕਮਰੇ ਵਿੱਚ ਆਏ ਤਾਂ ਉਹਨਾਂ ਥੱਲੇ ਮੰਜੇ ਦੇ ਕੋਲ ਪਿਆ ਪਿਸਤੌਲ ਝੱਟ ਹੀ ਪੈਰਾਂ ਨਾਲ ਹੀ ਮੰਜੇ ਦੇ ਥੱਲੇ ਧੱਕ ਦਿੱਤਾ। ਬੇਸ਼ੱਕ ਪਾਪਾ ਜੀ ਨੇ ਪਿਸਤੌਲ ਦੇਖ ਲਿਆ ਸੀ, ਪਰ ਉਹਨਾਂ ਅਣਡਿੱਠਾ ਕਰਨ ਦਾ ਬਹਾਨਾ ਕੀਤਾ। ਪਾਪਾ ਜੀ ਉਹਨਾਂ ਕੋਲ ਬੈਠ ਗਏ ਤੇ ਹੌਲੀ-ਹੌਲੀ ਗੱਲਾਂ ਵਿੱਚ ਪਾ ਕੇ ਪੁੱਛਿਆ, "ਤੁਸੀਂ ਕਿਸੇ ਜਥੇਬੰਦੀ ਨਾਲ ਸੰਬੰਧਿਤ ਹੋ?" "ਹਾਂ ਜੀ," ਦੋਨਾਂ ਨੇ ਇਕੱਠੇ ਕਿਹਾ। "ਫੇਰ ਖਾੜਕੂ ਹੋ?" "ਨਹੀਂ ਜੀ, ਅਜੇ ਨਹੀਂ।" "ਚਲੋ ਜੋ ਵੀ ਹੋ ਤੁਸੀਂ, ਪਰ ਸਾਡੇ 'ਤੇ ਹੁਣ ਕਿਰਪਾ ਕਰੋ," ਪਾਪਾ ਜੀ ਨੇ ਬੇਨਤੀ ਕੀਤੀ। "ਮੈਂ ਵੀ ਕਬੀਲਦਾਰ ਬੰਦਾ ਹਾਂ, ਟੱਬਰ ਮੇਰੇ ਨਾਲ ਖਿਝਦਾ ਹੈ ਕਿ ਮੈਂ ਤੁਹਾਨੂੰ ਪਨਾਹ ਦਿੱਤੀ ਹੈ। ਟੱਬਰ ਸਾਥੋਂ ਡਰਦਾ ਹੈ। ਤੁਹਾਡੇ ਤੋਂ ਤਾਂ ਘੱਟ ਡਰ ਹੈ, ਪੁਲਿਸ ਤੋਂ ਜ਼ਿਆਦਾ। ਅਸੀਂ ਵੀ ਪੁਲਿਸ ਤੋਂ ਲੁਕ ਕੇ ਹੀ ਇੱਥੇ ਬੈਠੇ ਹਾਂ," ਉਹਨਾਂ ਵਿੱਚੋਂ ਇੱਕ ਦੱਸਣ ਲੱਗਾ। "ਅਸੀਂ ਸਾਰੇ ਇੱਕ ਹੀ ਕਾਲਜ ਦੇ ਵਿਦਿਆਰਥੀ ਹਾਂ। ਸਾਡੇ ਨਾਲ ਦੇ ਦੋ ਮੁੰਡੇ ਪੁਲਿਸ ਨੇ ਬਿਨਾਂ ਕਿਸੇ ਵਜ੍ਹਾ ਦੇ ਪਤਾ ਨਹੀਂ ਕਿੱਧਰ ਛੁਪਾ ਛੁਪਾ ਖੁਪਾ ਛੱਡੇ। ਇੱਕ ਹੋਰ ਨੂੰ ਸ਼ਰੇਆਮ ਸਾਡੀਆਂ ਅੱਖਾਂ ਦੇ ਸਾਹਮਣੇ ਗੋਲੀਆਂ ਨਾਲ ਭੁੰਨ ਦਿੱਤਾ।" ਦੂਸਰਾ ਮੁੰਡਾ ਬੋਲਿਆ, "ਹੁਣ ਪੁਲਿਸ ਨੂੰ ਸਾਡੀ ਭਾਲ ਹੈ, ਪਰ ਤੁਸੀਂ ਕੀ ਕੀਤਾ? ਸਾਡੇ ਪਿੰਡ ਦੇ ਗੁਰਦੁਆਰਿਆਂ ਵਿੱਚ ਅੱਗਾਂ ਲਾਈਆਂ ਜਾ ਰਹੀਆਂ ਸਨ। ਅਸੀਂ ਇਕੱਠੇ ਹੋ ਕੇ ਇਸ ਦੇ ਖ਼ਿਲਾਫ਼ ਅਸੀਂ ਜਲੂਸ ਕੱਢਿਆ ਸੀ। ਤੁਹਾਡੇ ਨਾਲ ਦੇ ਦੋ ਸਾਥੀ ਕਿੱਥੇ ਗਏ ਨੇ?" ਬਾਹਰੋਂ ਆਉਂਦੇ ਜਰਨੈਲ ਨੇ ਪੁੱਛਿਆ, ਜੋ ਬਾਹਰ ਦਰਵਾਜ਼ੇ ਕੋਲ ਖੜ੍ਹਾ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। "ਅਸੀਂ ਤੁਹਾਨੂੰ ਸਭ ਕੁਝ ਦੱਸ ਦਿੰਦੇ ਹਾਂ, ਪਰ ਤੁਸੀਂ ਸਾਡੇ ਨਾਲ ਇੱਕ ਵਾਅਦਾ ਕਰੋ ਕਿ ਤੁਸੀਂ ਸਾਡੀ ਮਦਦ ਕਰੋਗੇ।" "ਯੋਗ ਮਦਦ ਜ਼ਰੂਰ ਕਰਾਂਗੇ," ਪਾਪਾ ਜੀ ਨੇ ਜਰਨੈਲ ਦੇ ਬੋਲਣ ਤੋਂ ਪਹਿਲਾਂ ਹੀ ਕਹਿ ਦਿੱਤਾ। "ਸਾਡੇ ਸਾਥੀ ਕਿਸੇ ਖਾੜਕੂ ਜਥੇਬੰਦੀ ਨਾਲ ਗੱਲਬਾਤ ਕਰਨ ਗਏ ਹਨ। ਪੁਲਿਸ ਨੇ ਸਾਨੂੰ ਬਖ਼ਸ਼ਣਾ ਤਾਂ ਹੈ ਨਹੀਂ, ਕਿਉਂ ਨਾ ਅਸੀਂ ਵੀ ਚੱਲਦੇ ਸੰਘਰਸ਼ ਵਿੱਚ ਹਿੱਸਾ ਪਾ ਕੇ ਪੰਜਾਬੀਆਂ ਦੇ ਹਿੱਤ ਲਈ ਕੁਝ ਕਰ ਸਕੀਏ।" ਗੱਲਾਂ ਕਰਦਿਆਂ ਤੇ ਦੂਸਰੇ ਸਾਥੀ ਵੀ ਆ ਗਏ। ਉਹਨਾਂ ਨੂੰ ਦੇਖ ਕੇ ਸਭ ਚੁੱਪ ਹੋ ਗਏ। ਜਰਨੈਲ ਤੇ ਪਾਪਾ ਜੀ ਕਮਰੇ ਵਿੱਚੋਂ ਬਾਹਰ ਆ ਗਏ। ਖੂਹ ਤੋਂ ਘਰ ਨੂੰ ਆਉਂਦਿਆਂ ਰਾਸਤੇ ਵਿੱਚ ਵੀ ਕੋਈ ਗੱਲ ਨਹੀਂ ਕੀਤੀ। ਦੋਨਾਂ ਨੂੰ ਚੁੱਪ ਦੇਖ ਕੇ ਬੇਜੀ ਨੇ ਹੀ ਗੱਲ ਛੇੜੀ, "ਪ੍ਰਾਹੁਣੇ ਤੁਰ ਗਏ ਨੇ ਜਾਂ ਅਜੇ ਵੀ ਡੇਰਾ? ਪਾਪਾ ਜੀ ਨੇ ਤਾਂ ਉਹਨਾਂ ਨੂੰ ਜਾਣ ਲਈ ਕਹਿਣਾ ਨਹੀਂ।" ਬੇਜੀ ਦੀ ਗੱਲ ਵਿੱਚ ਹੀ ਰੱਜੀ ਬੋਲੀ।
ਵੀਰ ਜੀ, ਤੁਸੀਂ ਆਪ ਹੀ ਗੱਲ ਕਰ ਲੈਣੀ ਸੀ। ਪਾਪਾ ਜੀ ਨੇ ਜਰਨੈਲ ਵੱਲ ਦੇਖ ਕੇ ਫੇਰ ਹੌਲੀ-ਹੌਲੀ ਸਭ ਕੁਝ ਟੱਬਰ ਨੂੰ ਦੱਸ ਦਿੱਤਾ। ਪਾਪਾ ਜੀ, ਤੁਸੀਂ ਉਹਨਾਂ ਨੂੰ ਸਮਝਾ-ਬੁਝਾ ਕੇ ਵਾਪਸ ਘਰਾਂ ਨੂੰ ਮੋੜ ਦਿਓ, ਨਸੀਬ ਨੇ ਸਲਾਹ ਦਿੱਤੀ। ਸਿੱਖ ਕੌਮ ਦਾ ਅੱਗੇ ਹੀ ਬਥੇਰਾ ਨੁਕਸਾਨ ਹੋ ਚੁੱਕਿਆ। ਉਦੋਂ ਹੀ ਕਿਸੇ ਬਾਹਰਲਾ ਗੇਟ ਖੜਕਾਇਆ ਤੇ ਨਾਲ ਹੀ ਆਵਾਜ਼ ਆਈ, "ਜਰਨੈਲ ਸਿਆਂ, ਘਰੇ ਹੋ?" ਚੌਕੀਦਾਰ ਲੱਗਦਾ ਹੈ, ਪਾਪਾ ਜੀ ਨੇ ਕਿਹਾ। ਆ ਜਾ ਸਵਰਨਿਆ, ਲੰਘ ਆ। ਜਰਨੈਲ ਉੱਠ ਕੇ ਗੇਟ ਵੱਲ ਨੂੰ ਚਲਾ ਗਿਆ। ਦੇਖਿਆ ਤਾਂ ਸਵਰਨੇ ਨਾਲ ਸਰਪੰਚ ਵੀ ਸੀ। ਜਰਨੈਲ ਨੂੰ ਇੱਕਦਮ ਸ਼ੱਕ ਹੋਇਆ ਕਿ ਆਏ ਮਹਿਮਾਨਾਂ ਦਾ ਇਹਨਾਂ ਨੂੰ ਪਤਾ ਨਾ ਚੱਲ ਗਿਆ ਹੋਵੇ। ਜਰਨੈਲ ਉਹਨਾਂ ਨੂੰ ਬੈਠਕ ਵਿੱਚ ਲੈ ਗਿਆ। ਪਾਪਾ ਜੀ ਵੀ ਨਸੀਬ ਨੂੰ ਦੁੱਧ ਦਾ ਪਤੀਲਾ ਗਰਮ ਕਰਨ ਦਾ ਕਹਿ ਕੇ ਪਿੱਛੇ ਬੈਠਕ ਵਿੱਚ ਚਲੇ ਗਏ। ਭਾਈ, ਤੁਹਾਡੇ ਖੂਹ 'ਤੇ ਜਿਹੜੇ ਬੰਦੇ ਲੁਕ ਕੇ ਬੈਠੇ ਹਨ, ਸਰਪੰਚ ਨੇ ਬੈਠਦਿਆਂ ਹੀ ਦੋ ਟੁੱਕ ਗੱਲ ਕੀਤੀ। ਪੁਲਿਸ ਉਹਨਾਂ ਨੂੰ ਲੈਣ ਆਈ ਹੈ, ਸਾਡੇ ਘਰੇ ਬੈਠੀ ਹੈ। ਪੁਲਿਸ ਤਾਂ ਸਿੱਧੀ ਖੂਹ 'ਤੇ ਜਾਣ ਲੱਗੀ ਸੀ, ਸਵਰਨੇ ਨੇ ਕਿਹਾ। ਸਰਪੰਚ ਸਾਹਬ ਨੇ ਤੁਹਾਡੇ ਟੱਬਰ ਦੀ ਸ਼ਰਾਫ਼ਤ ਦਾ ਵਾਸਤਾ ਪਾ ਕੇ ਉਹਨਾਂ ਨੂੰ ਰੋਕਿਆ ਪਈ ਇਸ ਪਰਿਵਾਰ ਦਾ ਉਹਨਾਂ ਖਾੜਕੂਆਂ ਨਾਲ ਕੋਈ ਸੰਬੰਧ ਨਹੀਂ ਹੋ ਸਕਦਾ। ਪਾਪਾ ਜੀ ਅਤੇ ਜਰਨੈਲ ਨੇ ਉਹਨਾਂ ਨੂੰ ਸਮਝਾਇਆ ਕਿ ਉਹ ਖਾੜਕੂ ਨਹੀਂ ਹਨ। ਉਹਨਾਂ ਬਾਰੇ ਸਭ ਕੁਝ ਦੱਸਿਆ। ਸਰਪੰਚ ਸਿਆਣਾ ਸੀ, ਉਸ ਨੂੰ ਪਤਾ ਸੀ ਕਿ ਪੁਲਿਸ ਨੇ ਇਸ ਤਰ੍ਹਾਂ ਸਾਡੀਆਂ ਗੱਲਾਂ 'ਤੇ ਕੋਈ ਯਕੀਨ ਨਹੀਂ ਕਰਨਾ। ਸੋਚ ਵਿਚਾਰ ਕੇ ਕਹਿਣ ਲੱਗਾ, ਫੇਰ ਏਦਾਂ ਕਰਦੇ ਹਾਂ ਕਿ ਸਾਰੇ ਪਿੰਡ ਨੂੰ ਇਕੱਠਾ ਕਰਕੇ ਲੁਕੇ ਬੰਦਿਆਂ ਦੀ ਅਸਲੀਅਤ ਦੱਸੀਏ ਤਾਂ ਸ਼ਾਇਦ ਪੁਲਿਸ ਇਕੱਠ ਦੇਖ ਕੇ ਉਹਨਾਂ ਨੂੰ ਲਿਜਾ ਨਾ ਸਕੇ। ਹਾਂ ਜੀ, ਏਦਾਂ ਭਾਵੇਂ ਕੋਈ ਬਚਾਅ ਹੋ ਸਕੇ, ਸਵਰਨਾ ਪਾਪਾ ਜੀ ਵੱਲ ਦੇਖ ਕੇ ਬੋਲਿਆ। ਉੱਦਾਂ ਤਾਂ ਪੁਲਿਸ ਨੇ ਤੁਹਾਨੂੰ ਵੀ ਨਹੀਂ ਬਖ਼ਸ਼ਣਾ। ਲੋਕਾਂ ਨੇ ਪੁਲਿਸ ਦਾ ਮਿੰਨਤ ਤਰਲਾ ਕੀਤਾ, ਮੁੰਡਿਆਂ ਦੇ ਮੁੰਡਿਆਂ ਨੇ ਨਿਰਦੋਸ਼ ਹੋਣ ਦਾ ਸਬੂਤ ਦਿੱਤਾ ਤਾਂ ਥਾਣੇਦਾਰ ਨੇ ਕਿਹਾ, ਉਹਨਾਂ ਨੂੰ ਪੇਸ਼ ਕਰ ਦਿਓ, ਅਸੀਂ ਬਚਨ ਦਿੰਦੇ ਹਾਂ ਕਿ ਅਸੀਂ ਸਹੀ ਸਲਾਮਤ ਉਹਨਾਂ ਨੂੰ ਤੁਹਾਨੂੰ ਵਾਪਸ ਕਰ ਦੇਵਾਂਗੇ। ਅੱਗੇ-ਅੱਗੇ ਪਾਪਾ ਜੀ ਤੇ ਮਗਰ-ਮਗਰ ਸਾਰਾ ਪਿੰਡ ਖੂਹ ਨੂੰ ਤੁਰ ਪਿਆ। ਪਾਪਾ ਜੀ ਦੇ ਪਹੁੰਚਣ ਤੋਂ ਪਹਿਲਾਂ ਹੀ ਇੱਕ ਮੁੰਡਾ ਉਹਨਾਂ ਨੂੰ ਦੇਖ ਨੂੰ ਦੇਖ ਲਿਆ। ਕਮਰੇ ਵਿੱਚ ਜਾ ਕੇ ਬਾਕੀਆਂ ਨੂੰ ਚੁਕੰਨੇ ਕੀਤਾ। ਪਾਪਾ ਜੀ ਦੇ ਯਕੀਨ ਸਦਕਾ ਉਹ ਬਹੁਤਾ ਨਾ ਘਬਰਾਏ। ਪਾਪਾ ਜੀ ਨੇ ਸਾਰੀ ਗੱਲ ਉਹਨਾਂ ਨੂੰ ਸਮਝਾਈ। ਉਹਨਾਂ ਦੇ ਮਾਪਿਆਂ ਦੇ ਵਾਸਤੇ ਪਾ ਕੇ ਉਹਨਾਂ ਨੂੰ ਰਾਜ਼ੀਨਾਮੇ ਲਈ ਰਾਜ਼ੀ ਕਰ ਲਿਆ। ਪੁਲਿਸ ਵੀ ਪਹੁੰਚ ਗਈ। ਥਾਣੇਦਾਰ ਨੇ ਬੜੀ ਹਲੀਮੀ ਨਾਲ ਪਿੰਡ ਵਾਲਿਆਂ ਦਾ ਧੰਨਵਾਦ ਕੀਤਾ ਤੇ ਬੇਨਤੀ ਕੀਤੀ, ਸੱਜਣੋ, ਗੱਲ ਇਹ ਪਈ ਅੱਜ ਅਸੀਂ ਇਹਨਾਂ ਚੌਹਾਂ ਨੂੰ ਛੱਡ ਕੇ ਨਹੀਂ ਜਾ ਸਕਦੇ। ਸਾਨੂੰ ਚਾਰ-ਪੰਜ ਘੰਟਿਆਂ ਵਾਸਤੇ ਸ਼ਹਿਰ ਖੜ੍ਹਨੇ ਹੀ ਪੈਣੇ ਨੇ। ਪਰ ਥਾਣੇਦਾਰ ਸਾਹਬ, ਤੁਸੀਂ ਕਿਹਾ ਸੀ ਕਿ ਸਾਡੇ ਅੱਗੇ ਇੱਕ ਵਾਰੀ ਪੇਸ਼ ਕਰ ਦਿਓ, ਅਗਾਂਹ ਅਸੀਂ ਕੁਝ ਨਹੀਂ ਕਰਾਂਗੇ। ਪਾਪਾ ਜੀ ਬੋਲੇ, ਸਰਦਾਰ ਜੀ, ਸਾਨੂੰ ਥੋੜ੍ਹੀ ਬਹੁਤੀ ਤਾਂ ਕਾਨੂੰਨੀ ਕਾਰਵਾਈ ਕਰਨੀ ਹੀ ਪੈਣੀ ਹੈ। ਥਾਣੇਦਾਰ ਜੀ, ਸਿਰਫ਼ ਇਸ ਤਰ੍ਹਾਂ ਕਰੋ, ਜੇ ਤੁਸੀਂ ਜ਼ਰੂਰੀ ਲੈ ਕੇ ਜਾਣੇ ਹਨ ਤਾਂ ਲੈ ਜਾਓ, ਪਰ ਪੰਜਾਂ ਘੰਟਿਆਂ ਬਾਅਦ ਸਾਡੇ ਕੋਲ ਇਸ ਜਗ੍ਹਾ ਵਾਪਸ ਕਰਨੇ ਪੈਣਗੇ। ਸਰਪੰਚ ਨੇ ਕਿਹਾ, ਇਹਨਾਂ ਦੀ ਕੋਈ ਕੁੱਟਮਾਰ ਨਹੀਂ ਕੀਤੀ ਹੋਵੇਗੀ।
ਸਰਪੰਚ ਸਾਹਬ, ਕੁੱਟ-ਮਾਰ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹਨਾਂ ਦੇ ਸਰੀਰ 'ਤੇ ਕੋਈ ਝਰੀਟ ਵੀ ਨਹੀਂ ਹੋਵੇਗੀ। ਪੁਲਿਸ ਲਿਖ ਕੇ ਦੇ ਜਾਵੇ ਇਹ ਗੱਲ, ਪਿੰਡ ਦੇ ਇੱਕ ਸਿਆਣੇ ਬੰਦੇ ਨੇ ਕਿਹਾ। ਪੁਲਿਸ ਦੀਆਂ ਜ਼ਬਾਨੀ ਗੱਲਾਂ 'ਤੇ ਪਿੰਡਾਂ ਦੇ ਲੋਕਾਂ ਨੂੰ ਯਕੀਨ ਨਹੀਂ ਹੈ। ਥਾਣੇਦਾਰ ਨੇ ਲਿਖ ਕੇ ਦਿੱਤਾ, ਅਸੀਂ ਵਾਅਦਾ ਕਰਦੇ ਹਾਂ ਕਿ ਪੰਜਾਂ ਛੇ ਘੰਟਿਆਂ ਬਾਅਦ ਇਸੇ ਜਗ੍ਹਾ ਇਹ ਚਾਰੇ ਜਵਾਨ ਤੁਹਾਨੂੰ ਵਾਪਸ ਕਰ ਦੇਵਾਂਗੇ। ਬਰੈਕਟ ਵਿੱਚ ਚੌਹਾਂ ਲੜਕਿਆਂ ਦੇ ਨਾਮ ਲਿਖ ਦਿੱਤੇ। ਥੱਲੇ ਡਿਸਟ੍ਰਿਕਟ ਪੁਲਿਸ ਲਿਖ ਕੇ ਥਾਣੇਦਾਰ ਨੇ ਆਪਣੇ ਹਸਤਾਖਰ ਕਰ ਦਿੱਤੇ। ਪੰਜਾਂ ਘੰਟਿਆਂ ਬਾਅਦ ਪਿੰਡ ਦੇ ਲੋਕ ਫਿਰ ਉੱਥੇ ਉਸੇ ਜਗ੍ਹਾ ਇਕੱਠੇ ਹੋਣ ਲੱਗੇ। ਜਦੋਂ ਛੇ ਘੰਟੇ ਬਾਅਦ ਵੀ ਉੱਥੇ ਕੋਈ ਪੁਲਿਸ ਨਾ ਆਈ ਤਾਂ ਸਾਰਿਆਂ ਨੂੰ ਪੁਲਿਸ ਦਾ ਉਹ ਉਹੀ ਭ੍ਰਿਸ਼ਟ ਭਰਿਆ ਕਿਰਦਾਰ ਨਜ਼ਰ ਆਉਣ ਲੱਗਾ। ਪਰ ਸਾਢੇ ਕੁ ਛੇ ਘੰਟਿਆਂ ਪਿੱਛੋਂ ਦੂਰੋਂ ਪੁਲਿਸ ਦੀ ਜੀਪ ਨਜ਼ਰ ਆਈ। ਜੀਪ ਤਾਂ ਪੁਲਿਸ ਦੀ ਹੀ ਲੱਗਦੀ ਹੈ, ਕਿਸੇ ਨੇ ਕਿਹਾ। ਪਹਿਲਾਂ ਦੇਖੋ ਵਿੱਚ ਮੁੰਡੇ ਹੈਗੇ ਵੀ ਕਿ ਨਹੀਂ, ਅਮਲੀ ਨੇ ਕਿਹਾ, ਜਾਂ ਉਹਨਾਂ ਦੀਆਂ ਹੱਡੀਆਂ ਹੀ ਨੇ। ਅਮਲੀ, ਜੇ ਤੇਰੀ ਸ਼ਕਲ ਚੰਗੀ ਨਹੀਂ ਤਾਂ ਗੱਲਾਂ ਚੰਗੀਆਂ ਕਰਿਆ ਕਰ, ਚੌਕੀਦਾਰ ਸਵਰਨਾ ਬੋਲਿਆ। ਅਖੇ ਮੁਰਦਾ ਬੋਲੂ, ਖੱਫਣ ਪਾੜੂ। ਪਰ ਚੌਹਾਂ ਨੂੰ ਸਹੀ ਸਲਾਮਤ ਜੀਪ ਵਿੱਚ ਦੇਖ ਕੇ ਲੋਕਾਂ ਨੂੰ ਚਾਅ ਚੜ੍ਹ ਗਿਆ। ਲਓ ਬਈ ਮਿੱਤਰੋ, ਆਪਣੀ ਅਮਾਨਤ ਸਾਂਭੋ, ਥਾਣੇਦਾਰ ਨੇ ਜੀਪ ਵਿੱਚੋਂ ਉਤਰਦੇ ਹੀ ਕਿਹਾ। ਪਰ ਥਾਣੇਦਾਰ ਸਾਹਬ, ਇਹਨਾਂ ਦੇ ਮੂੰਹ ਉੱਤਰੇ ਤੇ ਬੱਗੇ ਜਿਹੇ ਕਿਉਂ ਹੈ? ਪਾਪਾ ਜੀ ਨੇ ਪੁੱਛਿਆ। ਪਾਪਾ ਜੀ, ਪੁਲਿਸ ਨੇ ਸਾਨੂੰ ਜ਼ਿੰਦਗੀ ਜਿਉਣ ਜੋਗੇ। ਇੰਨੇ ਨੂੰ ਕਿਸੇ ਨੇ ਕੁਝ ਨਹੀਂ ਕਿਹਾ। ਬੱਸ ਇੱਕ ਇੱਕ ਟੀਕਾ ਜਿਹਾ ਲਾਇਆ, ਜਿਸ ਨਾਲ ਇਹ ਜ਼ਿਆਦਾ ਹੀ ਘਬਰਾ ਗਏ। ਥਾਣੇਦਾਰ ਵਿੱਚੋਂ ਹੀ ਬੋਲਿਆ, ਬਸ ਹੁਣ ਇਹ ਸ਼ਾਂਤੀ ਭਰੀ ਜੋਗੀਆਂ ਵਾਲੀ ਜ਼ਿੰਦਗੀ ਜਿਉਣ ਜਿਉਣਗੇ। ਇਹ ਕਹਿ ਕੇ ਥਾਣੇਦਾਰ ਗੱਡੀ ਵਿੱਚ ਬੈਠ ਕੇ ਉਡੰਤਰ ਹੋਇਆ। ਲੋਕਾਂ ਨੂੰ ਪੁਲਿਸ ਦੀ ਗੱਲ ਸਮਝ ਤਾਂ ਤਾਂ ਪਈ ਨਹੀਂ, ਫਿਰ ਵੀ ਇੱਕ ਬੰਦਾ ਸ਼ੁਕਰ ਕਰਦਿਆਂ ਬੋਲਿਆ, ਚਲੋ ਇਹ ਪੁਲਿਸ ਦੇ ਜ਼ੁਲਮ ਤੋਂ ਬਚ ਗਏ। ਹਾਂ ਬਈ, ਜਾਨ ਹੈ ਤਾਂ ਜਹਾਨ ਹੈ, ਸਵਰਨਾ ਬੋਲਿਆ। ਆਹ ਤਾਂ ਪੁਲਿਸ ਦੀ ਮਿਹਰਬਾਨੀ ਹੋ ਗਈ। ਨਹੀਂ ਤਾਂ ਅੱਜ-ਕੱਲ੍ਹ ਸਿੱਖਾਂ ਦੇ ਜਵਾਨ ਮੁੰਡੇ ਪੁਲਿਸ ਜਿਉਂਦੇ ਜਾਗਦੇ ਵਾਪਸ ਕਰ ਜਾਵੇ। ਹਾਂ, ਅਸੀਂ ਤਾਂ ਬਚ ਗਏ ਹਾਂ, ਚੌਹਾਂ ਵਿੱਚੋਂ ਇੱਕ ਨੇ ਉਦਾਸ ਆਵਾਜ਼ ਨਾਲ ਕਿਹਾ, ਪਰ ਸਾਡੇ ਚੌਹਾਂ ਦੇ ਬੱਚੇ ਮਾਰ ਦਿੱਤੇ ਗਏ। ਉਹ ਕਿਵੇਂ? ਹੈਰਾਨੀ ਭਰੀ ਇਕੱਠੀ ਆਵਾਜ਼ ਆਈ। ਸਾਡੀ ਨਸਬੰਦੀ ਕਰ ਦਿੱਤੀ ਗਈ। ਇੱਕ ਹੋਰ ਮੁੰਡੇ ਨੇ ਰੋ ਕੇ ਕਿਹਾ, ਅਸੀਂ ਉਮਰ ਭਰ ਔਤਰੇ ਹੀ ਰਹਾਂਗੇ। ਕੱਖ ਨਾ ਰਹੇ ਇਹ ਰੰਡੀ ਪੁਲਿਸ ਦਾ। ਬੇਬੇ ਨਾਮੀ ਚੀਰੀ ਬੋਲੀ, ਤੁਹਾਡੇ ਨਿਆਣਿਆਂ ਨੇ ਇਹਨਾਂ ਦੇ ਖਾਣ ਜਾਣਾ ਸੀ? ਤੁਹਾਡੇ ਜਵਾਕਾਂ ਦਾ ਇਹਨਾਂ ਨੂੰ ਕੀ ਦੁੱਖ ਹੋਇਆ? ਮਰ ਜਾਣਿਆ, ਏਡਾ ਘਿਨਾਉਣਾ ਜ਼ੁਲਮ ਕਰ ਛੱਡਿਆ। ਉਹ ਕਹਿੰਦੇ ਸਨ ਕਿ ਸਿੱਖ ਕੌਮ ਸਰਕਾਰ ਨੂੰ ਬਹੁਤ ਦੁੱਖ ਦਿੰਦੀ ਹੈ। ਤੀਜਾ ਮੁੰਡਾ ਕਿਸੇ ਗੁੱਝੇ ਦਰਦ ਨਾਲ ਅੱਖਾਂ ਮੀਟਦਾ ਬੋਲਿਆ, ਉੱਪਰੋਂ ਹੁਕਮ ਹੈ, ਜਿਹੜੇ ਸਿੱਖ ਮੁੰਡੇ ਤੁਹਾਥੋਂ ਬਚੀ ਜਾਂਦੇ ਨੇ, ਉਹਨਾਂ ਦੇ ਆਪਰੇਸ਼ਨ ਕਰੀ ਚੱਲੋ। ਜਿੰਨੀ ਇਹਨਾਂ ਦੀ ਨਸਲ ਘਟੇਗੀ, ਓਨਾ ਸਰਕਾਰ ਦਾ ਖ਼ਤਰਾ ਵੀ ਘਟੇਗਾ।
ਇਹ ਸੁਣ ਕੇ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਝਾਕਣ ਲੱਗੇ। ਪਾਪਾ ਜੀ ਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ। ਕਿਸੇ ਨੂੰ ਹੋਰ ਕੁਝ ਕਹਿਣ ਲਈ ਕੁਝ ਵੀ ਨਹੀਂ ਸੀ ਸੁੱਝ ਰਿਹਾ। ਸਿਰਫ ਸਿਰਫ ਸਰਪੰਚ ਹੀ ਪਾਪਾ ਜੀ ਦੇ ਮੋਢੇ ਤੇ ਹੱਥ ਰੱਖਦਾ ਭਰੀ ਆਵਾਜ਼ ਵਿੱਚ ਕਹਿਣ ਲੱਗਾ, "ਚਲੋ ਸਰਦਾਰ ਜੀ, ਮੁੰਡਿਆਂ ਨੂੰ ਇਹਨਾਂ ਦੇ ਮਾਪਿਆਂ ਦੇ ਹਵਾਲੇ ਕਰ ਆਈਏ।" "ਨਹੀਂ, ਅਸੀਂ ਹੁਣ ਆਪਣੇ ਘਰ ਨੂੰ ਵਾਪਸ ਨਹੀਂ ਜਾਣਾ," ਚਾਰੇ ਇਕੱਠੇ ਬੋਲੇ। "ਫਿਰ ਤੁਸੀਂ ਕਿੱਥੇ ਜਾਣਾ ਹੈ?" ਸਰਪੰਚ ਨੇ ਪੁੱਛਿਆ। "ਜਿੱਥੇ ਜਾਣ ਤੋਂ ਪਹਿਲਾਂ ਤੁਸੀਂ ਸਾਰਿਆਂ ਨੇ ਸਾਨੂੰ ਰੋਕਿਆ ਸੀ," ਇੱਕ ਮੁੰਡੇ ਨੇ ਲੋਕਾਂ ਵੱਲ ਇਸ਼ਾਰਾ ਕਰਦੇ ਕਿਹਾ। "ਤੁਹਾਡੇ ਕਹਿਣ ਤੇ ਅਸੀਂ ਆਪਣਾ ਫੈਸਲਾ ਬਦਲ ਲਿਆ ਸੀ, ਪਰ ਪੁਲਿਸ ਨੇ ਸਾਡੇ ਨਾਲ ਧੱਕਾ ਕਰਕੇ ਸਾਨੂੰ ਉਸੇ ਰਾਹ ਵੱਲ ਫਿਰ ਧੱਕ ਦਿੱਤਾ, ਜਿਸ ਦਾ ਪੈਂਡਾ ਇੰਨਾ ਲੰਬਾ ਹੈ ਕਿ ਉਸ ਤੇ ਚੱਲਦਿਆਂ ਜ਼ਿੰਦਗੀ ਕਿਸੇ ਸਮੇਂ ਵੀ ਕੁਰਬਾਨ ਹੋ ਸਕਦੀਆਂ ਨੇ।" ਦੂਸਰੇ ਨੇ ਕਿਹਾ, "ਵੈਸੇ ਵੀ ਹੁਣ ਸਾਡੀਆਂ ਜ਼ਿੰਦਗੀਆਂ ਗ੍ਰਹਿਸਥੀ ਜੀਵਨ ਵੱਲ ਤਾਂ ਬੇਅਰਥ ਹੀ ਹੋ ਚੁੱਕੀਆਂ ਹਨ।" ਤੀਜੇ ਨੇ ਕਿਹਾ, "ਕਿਉਂ ਨਾ ਹੁਣ ਉਹ ਕੰਮ ਕੀਤੇ ਜਾਣ ਜਿਸ ਦਾ ਪੰਥ, ਕੌਮ ਜਾਂ ਪੰਜਾਬੀਆਂ ਲਈ ਕੋਈ ਅਰਥ ਹੋਵੇ।" ਚੌਥੇ ਨੇ ਕਿਹਾ। ਦੋ ਜਾਣੇ ਡੰਗਰਾਂ ਵਾਲੇ ਅੰਦਰੋਂ ਆਪਣਾ ਥੈਲਾ ਚੁੱਕ ਲਿਆਏ ਅਤੇ ਚਾਰੇ ਰਲ ਕੇ ਉਸ ਰਸਤੇ ਵੱਲ ਤੁਰ ਪਏ ਜਿਸ ਦਾ ਉੱਥੇ ਖਲੋਤੇ ਸਭ ਲੋਕਾਂ ਨੂੰ ਪਤਾ ਸੀ ਕਿ ਉੱਥੇ ਉਹ ਕਿੱਥੇ ਜਾਂਦਾ ਹੈ, ਪਰ ਕਿਸੇ ਨੇ ਵੀ ਉਹਨਾਂ ਨੂੰ ਜਾਣ ਤੋਂ ਨਾ ਰੋਕਿਆ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।